ਪੰਜਾਬ ਵਿੱਚ ਹਰਾਂ ਦੇ ਬਣਾ ਚਕਾਈ ਪੰਜਾਬ ਨੂੰ ਦੇਖਦੇ ਜੋ ਮਨੀ ਅਕਾਲੀ ਜਾਣੇ ਐ ਦਬਾਉ ਨੂੰ ਇੱਕ ਆਗਾਮੀ ਮਿਸਿੰਗ ਕਾ ਕੇ ਪਛਾਣੀ ਮਦਦ ਲਈ ਵਿਆਪਕ ਯੋਜਨਾ ਦਾ ਆਨਕਿਤਾ ਪਾਚਿ ਪ੍ਰਦਾਨ ਸੁਖਬੀ ਸਿੰਘ ਬਾਦਲੇ ਨੇ ਕਿਹਾ ਕਿ ਜੇ ਮੁਕਮਤੇ ਨੇ شان پر نا کم کتا ہوندا تھا نوک کا شان کا پی حد تا کرو کیا یا شکر دا تھی انہوں نے پجاب آتے کھندے سکایت ہے ہر پیٹ دی مدد نا کھنے دا دو جبی لگایا میٹنگ پیچھے چھکوی نے ہر پیٹ دی بتے کھنم ਨਾਲਾਂ ਕੀਤਾ ਪੰਜੂ ਤੇ ਅੱਖ પૈਸੂ ਚਲੇ ਨਾ ਬੰਦ ਇੱਕ ਜੋ ਪਛੀ ਮੈਦੀ ਤੇ ਮਾ ਲੋ ਗਿਆ ਜੀ ਸੇ ਸਾਂਝ ਤੇ ਤਨਾਤ ਦੀ ਯਾਤਨ ਕਨਕ ਅਖੱਤੀ ਕਾਕੇ ਪੀਤ ਨੂੰ ਬੰਦੀ ਜਾਵੇਗੀ ਦੱਤ ਜੀ ਤੇ ਜੀ ਤੇ ਮਾ ਅਜ ਬੰਤੀ ਬਹਾਦ ਨਗਾਨੀ ਹੈ ਤੇ ਰਾਤ ਕਾਜ ਸਦੋਂਗੇ ਸੁਖਵੇਂ ਨੇ ਪਤਾ ਮੰਤਰੀ ਮੁਰਦ ਨੂੰ 2000 ਕਰੋੜ ਰੁਪਏ ਦੇ ਬਚੇ ਜਰਾਤ ਪੈ ਗਈ ਅਜੇ ਖਜਾਨਾ ਦਿਲ ਕਾਜ ਮਾਫ ਖਾਣ ਦੀ ਮੰਗ ਕੀਤੀ ਉਹਨਾਂ ਨੇ ਜਦੋਂ ਚਾਹ ਕੋ ਚਾਹਤੇ ਨਾ ਕੋ ਦੋ ਬੀਚੂ ਪੁੰਦ ਮਰੂਤ ਕਾਨਨ पंदरहां लख रुपया पची हज़ार लीटर डीज़ल जी सहायता दी शोमी अकाली दलक उन वठी मशीन न खतां विच हटाउ त कम बि करण सुखबीरे कया पिया पंजाब देश न पंधा बणिया प ਹਾਜੀ ਜਨੂ ਕਰਨਾ ਸ਼ਦ ਦਿੱਤਾ ਗਿਆ ਉਹਨਾਂ ਨੇ ਆਪੁ ਸ਼ਕਾਤ ਪਿਛੇ ਤਿੰਨ ਸਾਲ ਤੋਂ ਕਝਣਾ ਦੇ ਮਾਜੀ ਨਾ ਦਿੰਦਾ ਅੱਜ ਆ ਮੈਂ ਲਾਇਆ ਜਿਉਂ ਮਨੀ ਖਾਦੀ ਨੰਨੇ 9 ਸਤੰਬਰ ਨੂੰ ਹੋਰ ਬਦਿਆ ਉਪਰ ਰਾਸ਼ਪਤੀ ਚੋਣਾ ਲਾਇਕ ਕਨੰਦਾ ਹੰਜੂ ਕਿਤੇ ਸੁਖ ਵੀ ਨੇ ਕਿ ਆਏ ਜੋ ਪੰਜਾਬ ਦੁਖਾਂਤ ਦਾ ਸੱਮਾ ਕਰ ਹੈ ਜੇ ਜਮੇ ਵਿੱਚ ਚੋਣਾ ਬਿਛੇ ਇਛਾ ਲੈਣਾ ਠੀਕ ਨਹੀਂ ਸਾਡੀ ਪਹਾਲ ਪੰਜਾਬ ਦੇ ਲੋਕਾਂ ਦੇ ਸੇਵਾ ਹੈ ਸਿਰੋ ਮਨੀ ਅਕਾਲੀ ਦਾਨ ਨੇ ਜਨੰਦੋਂ ਬਿਛਣਾ ਤੱਕ ਅੰਦੇਸ ਤਾਰ ਤੱਕ ਕਿਤੇ ਜੀ ਤੇ ਸੇਤਾ ਕੱਤੀ ਕਾ ਕੇ ਪੀਤਾ ਖੇਤਾਂ ਵਿੱਚ ਬੰਦ ਮੀ ਜਾ ਰਈ ਆ ਜੋਕ ਵੀ ਨਾ ਪਿਆ ਪੰਜੀ ਚੇਵਾ ਪਾਪੋ ਨਾਵਾ ਦੇ ਸਲਗ ਕਾਧਿਆ ਕੇ ਚੂਜੀ ਸੇਵਾਨੂ ਪੈਦਲ ਦਿੱਤੀ ਜੋ ਪੰਜਾਬ ਦੀ ਐਸੀ ਤਾਕਤ ਈ ਕਰਕੇ ਤੇ ਸਰਕਾਰ ਦੀ ਨਲਾਕੀ ਕਰਕੇ ਬਹੁਤ ਵੱਡਾ ਨੁਕਸਾਨ ਪੰਜਾਬੀਆਂ ਦਾ ਹੋਇਆ ਹਜ਼ਾਰਾਂ ਏਕੜ ਜਿਹੜੇ ਐਗਰੀਕਲਚਰ ਲੈਂਡ ਹੈ ਤਬਾਹ ਹੋ ਗਿਆ ਹਜ਼ਾਰਾਂ ਘਰ ਡੁੱਬ ਗਏ ਤਬਾਹ ਹੋ ਗਏ ਹਜ਼ਾਰਾਂ ਪਸ਼ੂ ਜਾਰੇ ਮਰ ਗਏ ਆ ਜਿਹੜਾ ਸਾਰਾ ਨੁਕਸਾਨ ਹੋਇਆ ਪਿਛਲੇ 15 ਦਿਨਾਂ ਚ ਮੈਂ ਲਗਾਤਾਰ ਫੀਲਡ ਵਿੱਚ ਸੀ ਮੈਂ ਹਰ ਉਸ ਲਾਖੀ ਚ ਜਾ ਕੇ ਆਇਆ ਜਿੱਥੇ ਨੁਕਸਾਨ ਹੋਇਆ ਤਾਂ ਜਾਂ ਜਿੱਥੇ ਬੰਦ ਟੁੱਟੇ ਹੈ ਹਰ ਜਗ੍ਹਾ ਤੇ ਜਾਇਜਾ ਲੈ ਕੇ ਬਾਅਦ ਮੈਂ ਆਪਣੀ ਜਿਹੜੀ ਸਹੀ ਰਿਪੋਰਟ ਮੈਂ ਦੱਸਣਾ ਚਾਹਣਾ ਪੰਜਾਬ ਦੇ ਲੋਕਾਂ ਨੂੰ ਆ ਜਿਹੜਾ ਨੁਕਸਾਨ ਹੈ ਆ ਰੁਕ ਸਕਦਾ ਸੀ ਜੇ ਕੋਈ ਕੰਪਟੈਂਟ ਜਾਂ ਕੋ ਸਿਆਣਾ ਮੁੱਖ ਮੰਤਰੀ ਹੁੰਦਾ ਆ ਜਿਹੜੀ ਸਰਕਾਰ ਹੈ ਇਸ ਸਰਕਾਰ ਨੇ ਜਿਹੜੀਆਂ ਉਹਨਾਂ ਦੀਆਂ ਜ਼ਿੰਮਵਾਰੀਆਂ ਸੀ ਉਹ ਉਹਨਾਂ ਨੇ ਸਹੀ ਨਿਭਾਈਆਂ ਨਹੀਂ ਸਰਕਾਰ ਦੀ ਵੱਡੀ ਜ਼ਿੰਮਵਾਰੀ ਹੈ ਕਿ ਹਰ ਸਾਲ ਜਨਵਰੀ ਜਾਂ ਫਰਵਰੀ ਦੇ ਮਹੀਨੇ ਪੰਜਾਬ ਫਲੱਡ ਕੰਟਰੋਲ ਦੀ ਮੀਟਿੰਗ ਹੁੰਦੀ ਹੈ ਜਿੱਥੇ ਸਾਰੇ ਵਿਭਾਗਾਂ ਦੇ ਲੋਕ ਅਭਸਰਤਕ ਹੁੰਦੀ ਹੈ ਤੇ ਪਲਾਨਿੰਗ ਕੀਤੀ ਜਾਂਦੀ ਹੈ ਕਿ ਬਰਸਾਤਾਂ ਵਿੱਚ ਕਿਵੇਂ ਹਨਾਂ ਤੋਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਏ ਸੋ ਡਿਪਾਰਟਮੈਂਟ ਆਪਣੀ ਆਪਣੀ ਐਸਟੀਮੇਟ ਲਿਆਉਂਦੇ ਆ ਕਿ ਬੰਦ ਪੱਕੇ ਕਰਨ ਵਾਸਤੇ ਆ ਚੀਜ਼ ਚਾਹੀਦਾ ਜਿੱਥੇ ਕਮਜ਼ੋਰੀ ਆ ਤੇ ਡੀਸਰਟਿੰਗ ਇੰਨੀ ਕਰਨੀ ਚਾਹੀਦੀ ਹੈ ਤੇ ਸਾਰਾ ਪਲੈਨਿੰਗ ਕਰਕੇ ਮਨੀ ਪੈਸਾ ਰਿਲੀਜ਼ ਹੁੰਦਾ ਤੇ ਨਾਲ ਦੇ ਨਾਲ ਜੂਨ ਮਹੀਨੇ ਤੋਂ ਪਹਿਲੇ ਪ੍ਰਸ਼ਾਸਨ ਤੋਂ ਪਹਿਲੇ ਸਾਰੀ ਤਿਆਰੀ ਹੋ ਜਾਂਦੀ ਹੈ ਅਫਸੋਸ ਇਸ ਗੱਲ ਦਾ ਮੈਂ ਅਪਸਰਾਂ ਨੂੰ ਟੈਲੀਫੋਨ ਕਰਕੇ ਪਤਾ ਕੀਤਾ ਕਿ ਇਹਨਾਂ ਨੂੰ ਨੁਕਸਾਨ ਕਿਉਂ ਹੈ ਕਿਉਂਕਿ ਜਦੋਂ ਮੈਂ ਜਾ ਕੇ ਫੀਲਡ 'ਚ ਗਿਆ ਜਿਹੜੇ ਸਾਰੇ ਲੋਕ ਦੱਸ ਰਹੇ ਸੀ ਇੱਥੇ ਤਾਂ ਕੁਛ ਸਫਾਈ ਨਹੀਂ ਹੋਈ ਇੱਥੇ ਕੋਈ ਡੀਸਿਲਟਿੰਗ ਨਹੀਂ ਹੋਈ ਇੱਥੇ ਕੋਈ ਪਿਛਲੇ 4 ਸਾਲਾਂ ਦੇ ਬੰਦ ਨਹੀਂ ਪੱਕੇ ਕੀਤੇ ਤੇ ਮੈਂ ਆਹ ਸਵਾਲ ਫਿਰ ਇਹਨਾਂ ਦੇ ਇੰਜੀਨੀਅਰਸ ਨੂੰ ਪੁੱਛਿਆ ਤੇ ਨਸਿੱਖੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਜੋ ਅਸਲੀਅਤ ਦੱਸੀ ਮੈਂ ਆਪ ਹੈਰਾਨ ਰਹਿ ਗਿਆ ਕਿ ਪਿਛਲੇ 4 ਸਾਲਾਂ ਦੇ ਅੰਦਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਫਲੱਡ ਕੰਟਰੋਲ ਦੀ ਜੇ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਊਗੀ ਤੇ ਨੁਕਸਾਨ ਤਾਂ ਹੋਣਾ ਹੀ ਹੈ ਤੁਸੀਂ ਦੇਖੋ 4 ਸਾਲਾਂ 'ਚ ਆ ਬੰਦ ਇੰਨੇ ਕਮਜ਼ੋਰ ਹੋ ਗਏ ਤੇ ਸਿਲਟ ਇੰਨਾ ਜ਼ਿਆਦਾ ਪੈ ਗਿਆ ਕਿ ਸੇਲਟ ਲੈਵਲ ਜਿਹੜਾ ਦਰਿਆ ਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਉੱਤੇ ਹੋ ਗਿਆ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਦੂਜੀ ਵੱਡਾ ਜਿਹੜਾ ਮਾਝੇ ਚ ਹੋਇਆ ਜਿਹੜਾ ਮਾਧਪੁਰ ਆਪਣਾ ਹੈਡਵਰਕਸ ਹੈ ਕੋਈ ਜਨਵਰੀ ਦੇ ਮਹੀਨੇ ਚ ਜਿਹੜੇ ਇੰਜੀਨੀਅਰ ਚੀਫ ਇੰਜੀਨੀਅਰ ਜਾਂ ਸਾਰੇ ਇੰਜੀਨੀਅਰ ਚਿੱਠੀ ਲਿਖੀ ਕਿ ਮਾਧਪੁਰ ਜਿਹੜਾ ਹੈਡਵਰਕਸ ਹੈ ਉਹਦੇ ਜਿਹੜੇ ਗੇਟਸ ਹੈ ਕਮਜ਼ੋਰ ਹੋ ਗਏ ਐ ਇਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਸਾਨੂੰ ਪੇਮੈਂਟ ਦਿਓ ਅਫਸੋਸ ਇਸ ਗੱਲ ਦਾ ਹੈ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ ਪੇਮੈਂਟ ਇੱਕ ਰੁਪਿਆ ਨਹੀਂ ਭੇਜੀ ਐਨੇ ਕਮਜ਼ੋਰ ਸੀ ਕਿ ਇੱਕੀ ਪਾਣੀ ਆਇਆ ਤਾਂ ਸਾਰੇ ਰੁੜ ਗਏ ਉਹ ਰੁੜਨ ਦੇ ਕਾਰਨ ਸਾਰਾਈ ਮੱਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰੇ ਤਬਾਹ ਹੋ ਗਿਆ ਆ ਮੈਂ ਕਹਿਣਾ 100% ਨਲਕੀ ਇਹ ਸਰਕਾਰ ਦੀ ਹੈ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਇਸ ਔਖੀ ਘੜੀ ਚ ਆਪਣੇ ਪੰਜਾਬ ਨੂੰ ਬਚਾਇਆ ਹੈ ਅਫਸੋਸ ਇਸ ਗੱਲ ਦਾ ਹੈ ਕਿ ਐਸ ਔਖੀ ਕੜੀ 'ਚ ਨਾ ਸੈਂਟਰਲ ਸਰਕਾਰ ਨੇ ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ ਦੇਖੋ 25 ਦਿਨ ਹੋ ਗਏ ਪੰਜਾਬ ਨੂੰ ਐਸ ਹਾਲਾਤ ਵਿੱਚ ਪੱਖੀ ਦਿਨਾਂ 'ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਐ ਬੰਦ ਟੁੱਟੇ ਜਾਂਦੇ ਐ ਜੇ ਹੁਣ ਵੀ ਸਰਕਾਰ ਜਾਗਪੰਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ ਡੀਜ਼ਲ ਦੇ ਕੇ ਟਰੈਕਟਰ ਇਕੱਠੇ ਕਰਕੇ ਆ ਬੰਦ ਤਗੜੇ ਕਰ ਲੈਂਦੇ ਫਿਰ ਵੀ ਬਚਾਅ ਹੋ ਜਣਾ ਸੀ ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ 24 ਘੰਟੇ ਮੈਂ ਦੇਖਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਇਹਦਾ ਬਾਕੀ ਬੱਚੇ ਪੰਜਾਬ ਉਹਨਾਂ ਨੇ ਬਚਾਇਆ ਸਰਕਾਰ ਦਾ ਕੋਈ ਯੋਗਦਾਨ ਨਹੀਂ ਮੇਰਾ ਸਿਰ ਝੁਕਦਾ ਆਪਣੀ ਕੌਮ ਤੇ ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ 'ਚ ਆ ਸਾਰਾ ਕੁਝ ਡੁੱਲ ਗਿਆ ਪੱਚੂ ਨਹੀਂ ਕੀਤੀ ਹੌਸਲੇ 'ਚ ਤੇ ਇਸ ਕਰਕੇ ਮੈਂ ਐਜ਼ ਅ ਸ਼ੋਮਨੀ ਕਾਲੇਦਲ ਖੇਤਰੀ ਪਾਰਟੀ ਦਾ ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ ਹਰ ਪਾਰਟੀ ਦਾ ਫਰਜ਼ ਹੈ ਮੈਂ ਪਿਛਲੇ ਦਿਨਾਂ 'ਚ ਜਿੱਥੇ-ਜਿੱਥੇ ਕੋਸਵੀ ਚੀਜ਼ ਦੀ ਲੋੜ ਪਈ ਮੈਂ ਕੋਸ਼ਿਸ਼ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ ਪਿਛਲੇ 20-25 ਦਿਨਾਂ ਦਾ ਸਾਰੇ ਇਲਾਕੇ ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ-ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ ਸਾਡੀ ਕੋਰ ਕਮੇਟੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਨੀਅਰ ਲੀਡਰਸ਼ਿਪ ਸਭੀ ਅੱਜ ਇਕੱਠੀ ਹੋਈ ਉਹਨਾਂ ਨਾਲ ਵਿਚਾਰ ਕੀਤੀ ਜਿਹੜੇ ਹਲਕੇ ਜਿਹੜੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ ਇੱਕ ਤਾਂ ਮੈਥਨ ਦੱਸਣਾ ਹੈ ਤਕਰੀਬਨ 500 ਟਰੱਕ ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਹੈ 500 ਟਰੱਕ ਅਸੀਂ ਬੁੱਕ ਕਰ ਲਏ ਆ ਜਿਹੜਾ ਸੀ ਤੇ